ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਅਲਸੀ ਦੀਆਂ ਪਿੰਨੀਆਂ ਬਣਾਵਾਂਗੇ, ਅਲਸੀ ਦੀਆਂ। ਤੇ ਅਲਸੀ ਸਾਫ਼ ਕਰਕੇ ਰੱਖੀ ਹੈ, ਪਾਈ ਅਲਸੀ ਹੈਗੀ। ਤੇ ਆਪਾਂ ਹੁਣ ਅੱਗ ਬਾਲ ਪਈ ਤੇ ਕੜਾਹੀ ਧਰਾਂਗੇ। ਇਹ ਠੰਡ ਠੰਡ ਚ ਖਾਂਦੀਆਂ ਬਹੁਤ ਚੰਗੀਆਂ ਹੈਗੀਆਂ ਇਹ। ਹੁਣ ਆਪਾਂ ਭੁੰਨਾਂਗੇ ਇਹਨੂੰ। ਬਸ ਹੁਣ ਭੁੱਜਣ ਲੱਗ ਗਈ ਹੈ, ਥੋੜੀ ਥੋੜੀ ਆਵਾਜ਼ ਆਉਣ ਲੱਗ ਗਈ ਇਹਦੀ। ਲਓ, ਆਪਣੀ ਅਲਸੀ ਭੁੱਜ ਗਈ ਤੇ ਆਪਾਂ ਹੁਣ ਲਾਵਾਂਗੇ। ਲਓ, ਹੁਣ ਆਪਾਂ ਇਹਨੂੰ ਪੀਸਾਂਗੇ। ਪਹਿਲਾਂ ਇਹ 'ਚ ਪਲੇਟ 'ਚ ਪਾ ਲੈਨੇ ਆਪਾਂ। ਜੇ ਥੋੜੀ ਠੰਡੀ ਹੋ ਗਈ ਫੇਰ ਪੀਸਾਂਗੇ, ਗਰਮ ਹੈ ਥੋੜੀ ਜੀ। ਲਓ, ਹੁਣ ਠੰਡੀ ਹੋ ਗਈ ਤੇ ਆਪਾਂ ਮਿਕਸੀ 'ਚ ਪਾਵਾਂਗੇ ਜੱਗ 'ਚ। ਹੁਣ ਆਪਾਂ ਇਹਨੂੰ ਪੀਹ ਲਾਂਗੇ। ਲਓ, ਆਪਾਂ ਗ੍ਰਾਈਂਡ ਕਰ ਲਿਆਂਦੀ, ਪੀਹ ਲਿਆਂਦੀ। ਹੁਣ ਆਪਾਂ ਇਹਦੇ 'ਚ ਕੱਢ ਲਾਂਗੇ ਪਲੇਟ 'ਚ। ਹੁਣ ਆਪਾਂ ਕੜਾਹੀ ਧਰਾਂਗੇ।
ਹੁਣ ਆਪਾਂ ਦੇਸੀ ਘਿਓ ਪਾਵਾਂਗੇ। ਜੋ ਘਿਓ ਗਰਮ ਹੋ ਗਿਆ, ਫਿਰ ਆਪਾਂ ਆਟਾ ਪਾਵਾਂਗੇ। ਆਪਣਾ ਘਿਓ ਗਰਮ ਹੋ ਗਿਆ ਤੇ ਆਪਾਂ ਆਟਾ ਪਾਵਾਂਗੇ। ਪਾਈਆ ਹੀ ਅਲਸੀ ਹੈ ਤੇ ਪਾਈਏ ਤੋਂ ਥੋੜਾ ਜਿਹਾ ਘੱਟ ਆਟਾ ਹੈ। ਘਿਓ ਤਾਂ ਆਪਾਂ ਹੀ ਪਾ ਲਿਆ ਅੰਦਾਜ਼ੇ ਨਾਲ ਹੀ ਵੀ ਚੱਲ। ਇਹਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ ਹੁਣ ਮੱਠੀ ਮੱਠੀ ਅੱਗ ਤੇ। ਜਦੋਂ ਲਾਲ ਹੋਣ ਲੱਗ ਗਿਆ, ਉਦੋਂ ਆਪਾਂ ਲਾਹ ਲਾਂਗੇ। ਲਓ, ਹੁਣ ਆਪਣਾ ਆਟਾ ਭੁੱਜ ਗਿਆ, ਲਾਲ ਹੋ ਗਿਆ ਥੋੜਾ ਥੋੜਾ, ਤੇ ਆਪਾਂ ਹੁਣ ਦਾਖਾਂ ਪਾਵਾਂਗੇ। ਨਾਲ ਹੀ ਹੁਣ ਆਪਾਂ ਅਲਸੀ ਪਾ ਦਿਆਂਗੇ। ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਲਾਂਗੇ। ਲਓ, ਆਪਣੀ ਅਲਸੀ ਚੰਗੀ ਤਰ੍ਹਾਂ ਮਿਕਸ ਹੋ ਗਈ ਤੇ ਆਪਾਂ ਹੁਣ ਇਹਨੂੰ ਲਾਹ ਦਿਆਂਗੇ ਤੇ ਦੂਜੀ ਕੜਾਹੀ ਧਰਾਂਗੇ। ਹੁਣ ਆਪਾਂ ਗੁੜ ਪਾਵਾਂਗੇ, ਕੌਲੀ ਗੁੜ ਦੀ ਹੈ। ਪਾਣੀ ਪਾਵਾਂਗੇ ਅੱਧਾ ਗਲਾਸ। ਹੁਣ ਜੋ ਪਾਣੀ ਗਰਮ ਹੋਇਆ, ਉਦੋਂ ਖੁਰਨ ਲੱਗੂਗਾ।
ਲਓ, ਆਪਣਾ ਗੁੜ ਖੁਰ ਗਿਆ, ਚਾਸਨੀ ਰਿੱਝਣ ਲੱਗ ਗਈ ਤੇ ਆਪਾਂ ਇਹਨੂੰ ਇੱਕ ਤਾਰ ਬਣਾਵਾਂਗੇ, ਚੰਗੀ ਤਰ੍ਹਾਂ ਪਕਾਵਾਂਗੇ। ਲਓ, ਆਪਣੀ ਚਾਸਨੀ ਬਣ ਗਈ ਏ, ਇੱਕ ਤਾਰ ਬਣ ਗਈ ਤੇ ਆਪਾਂ ਹੁਣ ਲਾਵਾਂਗੇ। ਆਪਾਂ ਇਹਦੇ ਵਿੱਚ ਹੀ ਪਾ ਦਿਆਂਗੇ। ਇਸ ਤਰ੍ਹਾਂ ਕਰਕੇ ਆਪਾਂ ਮਿਲਾ ਲਾਂਗੇ ਸਾਰੇ ਕਰਾਂ। ਲਓ, ਆਪਾਂ ਚੰਗੀ ਤਰ੍ਹਾਂ ਮਿਲਾ ਲਈਆਂ, ਇਹ ਚਾਸਣੀ 'ਚ ਮਿਲਾ ਲਿਆ ਸਮਾਨ ਤੇ ਆਪਾਂ ਹੁਣ ਪਿੰਨੀਆਂ ਬਣਾਵਾਂਗੇ।
ਕਰਦਾ ਤਾਂ ਨਹੀਂ, ਕਈ ਵਾਰੀ ਕੁਦਰਤੀ ਹੁੰਦੀ ਹੈ।
ਬਣ ਗਈਆਂ ਸਾਰੀਆਂ, ਬਹੁਤ ਵਧੀਆ ਬਣ ਗਈਆਂ ਅਲਸੀ ਦੀਆਂ ਪਿੰਨੀਆਂ। ਇਹ ਠੰਡ 'ਚੋਂ ਬਹੁਤ ਚੰਗੀਆਂ ਖਾਧੀਆਂ। ਬਹੁਤ ਵਧੀਆ ਬਣੀਆਂ ਪਿੰਨੀਆਂ, ਬਹੁਤ ਵਧੀਆ ਬਣੀਆਂ ਇਹ ਗੁੜ ਪਾ ਕੇ ਅਲਸੀ ਦੀਆਂ ਪਿੰਨੀਆਂ ਠੰਡ ਤੋਂ ਬਹੁਤ ਵਧੀਆ ਚੰਗੀਆਂ, ਇਹ ਨਾੜਾਂ ਨੂੜਾਂ ਨੂੰ ਬਹੁਤ ਚੰਗੀਆਂ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।